ਬਖਸ਼ੋ ਨਿਮਾਣਿਆਂ ਨੂੰ ਮਾਣ ਗੁਰੂ ਸਾਹਿਬ ਜੀ,
ਬਖਸ਼ੋ ਨਿਮਾਣਿਆਂ ਨੂੰ ਮਾਨ ਗੁਰੂ ਸਾਹਿਬ ਜੀ, ਬਖਸ਼ੋ ਨਿਮਾਣਿਆਂ ਨੂੰ।
ਹੱਥ ਜੋੜ ਗਲ ਪੱਲਾ ਪਾ ਕੇ ਅਸੀਂ ਖੜੇ ਆਂ, ਗਿਣਤੀ ਨਾ ਕਰਿਓ ਗੁਨਾਹੀ ਅਸੀਂ ਬੜੇ ਆਂ, ਗਿਣਤੀ ਨਾ ਕਰਿਓ।
ਅੱਜ ਤੱਕ ਰਹੇ ਹਾਂ ਆਣਾ ਜਾਣ ਗੁਰੂ ਸਾਹਿਬ ਜੀ, ਬਖਸ਼ੋ ਨਿਮਾਣਿਆਂ ਨੂੰ ਮਾਨ ਗੁਰੂ ਸਾਹਿਬ ਜੀ, ਬਖਸ਼ੋ ਨਿਮਾਣਿਆਂ ਨੂੰ।
ਤੇਰੇ ਜੈਸਾ ਹੋਰ ਕੋਈ ਡਿੱਠਾ ਨਾ ਦੁਬਾਰਾ ਹੈ, ਦੁਖੀਆਂ ਗਰੀਬਾਂ ਦਾ ਜੋ ਬਣਿਆ ਸਹਾਰਾ ਹੈ, ਦੁਖੀਆਂ ਗਰੀਬਾਂ ਦਾ ਜੋ।
ਓ ਮੁਰਦਿਆਂ ਨੂੰ ਦੇਵੇ ਜੋ ਪ੍ਰਾਨ ਗੁਰੂ ਸਾਹਿਬ ਜੀ, ਬਖਸ਼ੋ ਨਿਮਾਣਿਆਂ ਨੂੰ ਮਾਨ ਗੁਰੂ ਸਾਹਿਬ ਜੀ, ਮੁਰਦਿਆਂ ਨੂੰ ਦੇਵੇ ਜੋ ਪ੍ਰਾਨ ਗੁਰੂ ਸਾਹਿਬ ਜੀ, ਬਖਸ਼ੋ ਨਿਮਾਣਿਆਂ ਨੂੰ ਮਾਨ ਗੁਰੂ ਸਾਹਿਬ ਜੀ, ਬਖਸ਼ੋ ਨਿਮਾਣਿਆਂ ਨੂੰ।
ਹੋਈਏ ਪ੍ਰਸੰਨ ਸੁਣ ਤੁਸਾਂ ਦੇ ਗਿਆਨ ਨੂੰ, ਆ ਜਾਵੇ ਸਮਝ ਇਸ ਭੁੱਲੇ ਇਨਸਾਨ ਨੂੰ, ਆ ਜਾਵੇ ਸਮਝ ਇਸ।
ਗੁਰਬਾਣੀ ਅਸਾਂ ਦੀ ਹੈ ਜਾਨ ਗੁਰੂ ਸਾਹਿਬ ਜੀ, ਬਖਸ਼ੋ ਨਿਮਾਣਿਆਂ ਨੂੰ ਮਾਨ ਗੁਰੂ ਸਾਹਿਬ ਜੀ, ਬਖਸ਼ੋ ਨਿਮਾਣਿਆਂ ਨੂੰ।
ਦੇ ਦਿਓ ਬਿਬੇਕ ਬੁੱਧੀ ਖੈਰ ਝੋਲੀ ਪਾ ਦਿਓ, ਦੁਈ ਤੇ ਦਵੈਤ ਸਾਡੇ ਦਿਲਾਂ ਚੋਂ ਮਿਟਾ ਦਿਓ, ਦੁਈ ਤੇ ਦਵੈਤ ਸਾਡੇ ਦਿਲਾਂ ਚੋਂ ਮਿਟਾ ਦਿਓ, ਦੁਈ ਤੇ ਦਵੈਤ ਸਾਡੇ।
ਜਿਹੜੀ ਸਾਰੇ ਦੁੱਖਾਂ ਦੀ ਹੈ ਖਾਨ ਗੁਰੂ ਸਾਹਿਬ ਜੀ, ਬਖਸ਼ੋ ਨਿਮਾਣਿਆਂ ਨੂੰ ਮਾਨ ਗੁਰੂ ਸਾਹਿਬ ਜੀ, ਬਖਸ਼ੋ ਨਿਮਾਣਿਆਂ ਨੂੰ।
ਇਹੋ ਮੰਗ ਮੰਗਦੇ ਹਾਂ, ਇਹੋ ਮੰਗ ਮੰਗਦੇ ਹਾਂ, ਇਹੋ ਮੰਗ ਮੰਗਦੇ ਹਾਂ, ਰਹੀਏ ਜੀ ਹਜੂਰੀ ਚ, ਤੁਹਾਡਾ ਦਰ ਛੱਡੀਏ ਨਾ ਕਿਸੇ ਮਜਬੂਰੀ ਚ, ਤੁਹਾਡਾ ਦਰ ਛੱਡੀਏ ਨਾ।
ਬੇਨਤੀ ਹੈ ਕਰੋ ਪਰਵਾਨ ਗੁਰੂ ਸਾਹਿਬ ਜੀ, ਬਖਸ਼ੋ ਨਿਮਾਣਿਆਂ ਨੂੰ ਮਾਨ ਗੁਰੂ ਸਾਹਿਬ ਜੀ। ਬੇਨਤੀ ਹੈ ਕਰੋ ਪਰਵਾਨ ਗੁਰੂ ਸਾਹਿਬ ਜੀ, ਬਖਸ਼ੋ ਨਿਮਾਣਿਆਂ ਨੂੰ ਮਾਨ ਗੁਰੂ ਸਾਹਿਬ ਜੀ, ਬਖਸ਼ੋ ਨਿਮਾਣਿਆਂ ਨੂੰ।
ਸਾਰਿਆਂ ਚ ਦਿਸੇ ਰੂਪ ਵਸਦਾ ਹਜ਼ੂਰ ਦਾ, ਦੇ ਦਿਓ ਸੁਮਤ ਹੋਵੇ ਖਾਤਮਾ ਗਰੂਰ ਦਾ, ਦੇ ਦਿਓ ਸੁਮਤ ਹੋਵੇ ਖਾਤਮਾ ਗਰੂਰ ਦਾ, ਦੇ ਦਿਓ ਸੁਮਤ ਹੋਵੇ।
ਜੋੜੋ ਲਿਵ ਸੁਰਤੀ ਧਿਆਨ ਗੁਰੂ ਸਾਹਿਬ ਜੀ, ਬਖਸ਼ੋ ਨਿਮਾਣਿਆਂ ਨੂੰ ਮਾਨ ਗੁਰੂ ਸਾਹਿਬ ਜੀ, ਬਖਸ਼ੋ ਨਿਮਾਣਿਆਂ ਨੂੰ।
ਦਾਤਾਂ ਤੇਰੀਆਂ ਦਾ ਦਾਤਾ, ਦਾਤਾਂ ਤੇਰੀਆਂ ਦਾ ਦਾਤਾ, ਦਾਤਾਂ ਤੇਰੀਆਂ ਦਾ ਦਾਤਾ, ਆਵੇ ਕੋਈ ਅੰਤ ਨਾ, ਪੱਥਰਾਂ 'ਚ ਪਾਲੇ ਤੂੰ ਭੁਲਾਵੇਂ ਜੀਵ ਜੰਤ ਨਾ, ਪੱਥਰਾਂ 'ਚ ਪਾਲੇ ਤੂੰ।
ਸਭਨਾ ਦਾ ਕਰੋ ਸਨਮਾਨ ਗੁਰੂ ਸਾਹਿਬ ਜੀ, ਬਖਸ਼ੋ ਨਿਮਾਣਿਆਂ ਨੂੰ ਮਾਨ ਗੁਰੂ ਸਾਹਿਬ ਜੀ, ਬਖਸ਼ੋ ਨਿਮਾਣਿਆਂ ਨੂੰ।
ਮਿਹਰ ਦੀ ਨਜ਼ਰ ਇੱਕ ਸਾਡੇ ਉੱਤੇ ਪਾ ਦਿਓ, ਆਉਣ ਜਾਣ ਵਾਲਾ ਸਾਡਾ ਗੇੜ ਹੀ ਮੁਕਾ ਦਿਓ, ਆਉਣ ਜਾਣ ਵਾਲਾ ਸਾਡਾ।
ਕਰੇ ਦਲਬੀਰੀਏ ਬਿਆਨ ਗੁਰੂ ਸਾਹਿਬ ਜੀ, ਬਖਸ਼ੋ ਨਿਮਾਣਿਆਂ ਨੂੰ ਮਾਨ ਗੁਰੂ ਸਾਹਿਬ ਜੀ,
ਬਖਸ਼ੋ ਨਿਮਾਣਿਆਂ ਨੂੰ।